ਇਹ ਲਾਵਾ ਤੋਂ ਵੀ ਜੀਰਾ ਮੇਰੇ ਨਾਮ ਗੁਰਜੰਟ ਸਿੰਘ ਹੈ ਜੀ ਜੀਨਾ ਕਤਲ ਹੋਇਆ ਕੌਣ ਲੱਗੂ ਤੁਹਾਡੇ ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਸੀ ਜੀ ਨਾਮ ਕੀ ਪਤਾ ਨਾਮ ਸਰਿੰਦਰ ਕੌਰ ਸੀ ਉਹ ਮੁਰਗਲੀ ਉਹਨਾਂ ਦੀ ਉਮਰ 68 ਸਾਲ ਸੀ ਮਾਮਲਾ ਕਿਥੇ ਪੁਰਾਣਾ ਹੈ ਮਾਮਲਾ ਇਸ ਜੀ ਏਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਇੱਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈ ਇੱਕ ਵਾਰ 10 ਦਿਨ ਗਈ ਆ ਜੀ ਠੀਕ ਆ ਜੀ ਦੱਸ ਕੇ ਗਈਆ ਤੇ ਉਸ ਤੋਂ ਬਾਅਦ ਸਾਨੂੰ 2 ਦਿਨ ਮਾਤਾ ਸਾਡੀ ਘਰ ਆ ਨਹੀਂ ਆਈ ਸੀ ਇਹ ਸਾਰਾ ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ ਅਸੀਂ ਕੱਲ ਸਾਰੇ ਪਿੰਡ ਦੇ ਕੈਵਰੇਜ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਏ ਜੀ ਉਹ ਸਿਰਫ ਉਨੇ ਏਰੀਏ ਚ ਕੈਵ ਬੁਗੀ ਸੀ ਸਾਰੇ ਪੰਚ ਸਰਪੰਚ ਸਾਡੇ ਨਾਲ ਸੀ ਕੈਵਰੇਜ ਦੇਖੇ ਨੇ ਜੀ ਠੀਕ ਹੈ ਜੀ ਤੇ ਕੱਲ ਪੁਲਿਸ ਨੇ ਕੀ ਕਰਿਆ ਜੀ ਲਾਸ਼ ਕੱਢ ਲਈ ਉਹਨਾਂ ਦੇ ਘਰ ਤੋਂ ਰਸੋਈ ਦੇ ਥੱਲੇ ਤੋਂ ਯਾਰ ਕਿ ਸਾਰੇ ਘਰ ਦੇ ਉੱਤੇ ਕੋਲ ਸੀ। ਆਪਣੇ ਸੋਇ ਜੀ ਦੀ লাশ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ। ਹਲੇ ਸਾਰੇ 3 ਭੈਣਾਂ ਉਹਨਾਂ ਦੇ ਘਰ ਆ ਜਾਈ ਗਏ। ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਜੀ। ਦੇਖੋ ਜੀ ਉਹਨਾਂ ਦੇ ਵਿੱਚ ਉਹ ਤੇਰਾ ਰਿਸ਼ਤੇਦਾਰ ਹੈ ਜੀ ਸੋਇ ਜੀ ਦਾ ਰਾਜਪਈ ਸੀ ਜੀ। ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਜੀ। ਉਹ ਯਕੀਨ ਲੱਗਦਾ ਕੋਈ ਗੱਲ ਹੋ ਗਈ। ਪਿਓ ਮਾਰਿਆ ਗਿਆ ਉਹਨਾਂ। ਇਹੇ ਹੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਸੇ ਜੀ। ਇਤੋਂ ਨਾਲ ਪਿਓ ਉਹ ਮੁੰਡੇ। ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ ਆਪਦੀ ਮਦਰ ਕੀ ਘਾਣਾੜੀ ਨੂੰ ਮਾਰਨ ਲੱਗਿਆ ਸੀ ਹਾਂ ਘਾਣਾੜੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਪਰਚੇ ਲਈ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਖੁੱਤ ਕੇ ਮਾਰਨ ਤੇ ਲੱਗੇ ਸੀ ਕਿਉਂਕਿ ਉਹਨਾਂ ਦੇ ਘਰ ਆ ਕੰਮ ਕਰਨ ਨਹੀਂ ਜਾਂਦੇ ਸੀ ਮੰਮੀ ਨੂੰ ਪਤਾ ਨਹੀਂ ਸੀ ਜੀ ਉਹ ਲੜਦੇ ਨੇ ਜੀ ਵੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਦੋਂ ਫੋਟੋ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਨ ਜਦ ਗਾਲਖੋਟ ਕੇ ਦੀਚ ਮਾਰ ਰਹੀ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂੰ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਜਿਹੜੀ ਉਹਨਾਂ ਦੀ ਬੁੜੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਆਰ ਬੁੜੇ ਨੇ ਮੰਮੀ ਮੰਮੀ ਥੋੜੀ ਪਹਿਲਾਂ ਮਾਰਤੀ ਸੀ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਉਹਨਾਂ ਬਹਾਨੇ ਨਾਲ ਪਿਠਾ ਲਿਆ ਸੀ ਤੇ ਗੱਲ ਕਰੀ ਗਲਤੀ ਹੋਈ ਹੈ ਜੀ ਪੁਲਿਸ ਨੂੰ ਹਾਂਜੀ ਪੁਲਿਸ ਨੂੰ ਰਿਪੋਰਟ ਲਿਖਾਈ ਤੇ ਜੀ ਦੋ ਮਿਲਵਾ ਜਮਾਇਏ ਸੀ ਵਾੜਾ ਦੇਖ ਕੇ ਚਲੇ ਗਏ ਉਹ ਮਤਲਬ ਕਿ ਉੱਚੀ-ਉੱਚੀ ਕਰੀ ਵੀ ਕੋਈ ਕਰਦੇ ਕਿੰਨੇ ਫੈਮਿਲੀ ਮੈਂਬਰ ਇੰਦਰ ਉਹ ਫੈਮਿਲੀ ਮੈਂਬਰ ਹੈਗੇ ਨੇ ਜੀ ਉਸ 'ਚ ਪਿਓ ਆ ਘਰ ਵਾਲੀ ਆ ਮੁੰਡਾ ਕੁੜੀ ਉਹਦੇ ਛੋਟੇ-ਛੋਟੇ ਬੱਚੇ ਨੇ ਤੇ ਹੁਣ ਪੁਲਿਸ ਨੂੰ ਪਰਚਾ ਕੀਤਾ ਗਿਆ ਜਿੱਦਾਂ ਕੀਤਾ ਗਿਆ ਅੱਛਾ ਤੇ ਫਿਰ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਜਦਕੀ ਜਦਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਕਾਤੇ ਨਹੀਂ ਪਾਚਾ ਪਾਇਆ ਉਹਨਾਂ ਨੇ ਮੰਗ ਕਰਦੇ ਸੀ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਪਾਚਾ ਪਾਇਆ ਜਾਵੇ ਉਹ ਖਰਾਂ ਫਿਰਦਾ ਬਿਆ ਜੀ ਉਹਤੇ ਕਾਤੇ ਨਹੀਂ ਪਾਚਾ ਪਾਇਆ ਡੱਟ ਬੋਡੀ ਦਿੱਸੇ ਡੱਟ ਬੋਡੀ ਸੰਰਾਲੇ ਪਈ ਆ ਜੀ ਉਸ ਵਾਂਗ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਫੋਰਟਮੌਟਮ ਹੋਇਆ ਨਹੀਂ ਹੈਗਾ ਜੀ ਕੀ ਰਾਜੀ ਪਲਦੀਪ ਜਿਹਦਾ ਦੀ ਡੈਥ ਹੋਈ ਆ ਜਦ ਮਕਮਰ ਮਰਡਰ ਹੋਇਆ ਉਹ ਮੇਰੀ ਮੰਮੀ ਸੀ ਗਏ ਮਦਰ ਕੀ ਹੋਇਆ ਕਿੱਥੇ ਗਿਆ ਲੱਗੇ ਉਹ ਘਰ ਤੋਂ ਕੰਮ ਕਰਨ ਗਏ ਸੀਗੇ ਕਿਸੇ ਦੇ ਘਰੇ ਗਏ ਸੀਗੇ ਘਰ ਤੋਂ ਸਾਢੇ 3 ਵਜੇ ਗਏ ਆ ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈ ਵੀ ਕਿੱਦੋਂ ਦੀ ਗੱਲ ਹੈ ਇਹ ਸੋਤਾਰਾਂ ਸਰੀਰ ਵਿਛਲ ਲਈ ਇਹ ਤੁਹਾਨੂੰ ਕਦੋਂ ਪਤਾ ਲੱਗੇ ਕਿ ਉਹਨਾਂ ਦਾ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਪਤਾ ਨਹੀਂ ਲੱਗਿਆ ਸੀ ਕਿ ਆਮ ਨੂੰ ਪਤਾ ਲੱਗਿਆ ਸੀ ਕਿ ਉਹ ਜਦੋਂ ਘਰੇ ਨਹੀਂ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਲ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਉਸ ਪੁਲਸ ਵਾਲੇ ਉਹਨਾਂ ਨੇ ਛਾਣ ਬੀਣ ਮੜੀ ਮੋਟੀ ਕੀਤੀ ਤੇ ਚਲੇ ਗਏ ਛੋਟੂ ਨੂੰ ਪਤਾ ਲੱਗਿਆ ਨਹੀਂ ਜਦੋਂ ਉਹ ਤੇ ਮਰੇ ਗਏ ਜੇ ਉਹ ਦੋ ਦਿਨ ਕਰੇ ਮਨ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਈ ਪੁਲਸ ਵਾਲੇ ਰਾਤ ਨੂੰ ਫਿਰ ਰਾਤੀ ਉਹਨਾਂ ਛਾਣਬੀਨ ਕਰੀ ਤਾਂ ਉਹਨਾਂ ਵੀ ਰੱਦਪੋਦੀ ਮਿਲੀ ਉਹਨਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੁਛ ਨਹੀਂ ਚਾਹੀਦਾ ਸਾਡੀ ਕੋਈ ਜਿਵੇਂ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ ਜਿਵੇਂ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮਾ ਉਹ ਬਾਹਰ ਫੇਰਦਾ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ ਈ ਨਾਮਾ ਤਾਂ ਹੈ ਮੇਰਾ ਨਾਮ ਕਟਾਰ ਸਿੰਘ ਦਾ ਜੀ ਜਿੰਨਾ ਵੀ ਦਿੱਕਤੀ ਆ ਉਹ ਮੇਰੇ ਘਰੇ ਜੋ ਪਤਨੀ ਸੀ ਜਿੰਨੀ ਨੂੰ ਮਰ ਗਈ ਛੋਟਾ 48 ਸਾਲ ਦੀ ਕਿੰਨੇ ਬੱਚੇ ਨੇ ਮੇਰੇ ਤਿੰਨ ਬੱਚੇ ਆ ਇੱਕ ਆਕਾ ਦਾ ਦੋ ਗੁੱਡੀਆਂ ਹੋਇਆ ਕਿ ਕੰਮਾਂ ਮ ਜਿਹਨਾਂ ਜੰਦੀ ਅੱਗੇ ਕੰਮ ਕਰਨ ਜਾਣਦੀ ਆ ਉਹਨਾਂ ਦੇ 3 ਟਾਈਮ ਤੋਂ ਕੰਮ ਕਰਦੇ ਉਹਨਾਂ ਦੇ ਬਪਨ ਵੀ 16-17 ਖਾਲ ਤੋਂ ਕਿ ਕੋਈ ਕਿਸੇ ਦੇ ਕੋਲ ਇੱਕ ਤੇ ਸਵੇ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਈ ਸੀ ਤੁੰਗੜ ਐ ਦਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਕਾਰਨ ਉਹਨਾਂ ਦਾ ਆਪਸ ਵਿੱਚ ਪਾਈਆਂ ਪਾਈਆਂ ਦਾ ਰੌਲਾ ਸੀ ਜੀ ਕਿਹਤਰਾ ਰੌਲਾ ਸੀ ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸੇ ਇਹਨਾਂ ਨੂੰ ਕਿਉਂ ਮਾਰਿਆ ਗਿਆ ਬਾਕੀ ਜਿੰਨਾ ਸਾਹਿਬ ਵੀ ਉਹ ਉੱਦੇ ਹੋਏ ਸੀ ਆਪਸ ਵਿੱਚ ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ ਇਹਨਾਂ ਦਾ ਪਹਿਲਾ ਆ ਮੁੱਦਾ ਚੱਕੀ ਜੀ ਜਿਉਂਦਾ ਘਰ ਇਹ ਬੁਢੀ ਰਹਿਣੀ ਹੈ ਮਾਰਨੀ ਤਾਂ ਬੁਢੀ ਸੀ ਉਹਨਾਂ ਨੂੰ ਮ ਮਾਰ ਕੀ ਮੇਰੇ ਘਰ ਆ ਗਏ ਕਿਸੇ ਨੇ ਹਾਂ ਜੀ ਕਿਆ ਵੀ ਪਲਾਈ ਆ ਮੈਨੂੰ ਮੈਂ ਪੁੱਛਿਆ ਮੈਂ ਕਿ ਮੇਰੇ ਘਰ ਦੇ ਕਹਿੰਦੇ ਉਹ ਹੁਣੇ ਗਏ ਆ ਮੈਂ ਜਦ ਇਹ ਆਪ ਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦੇ ਤੇ ਖੁਦ ਕੁਤੋਂ ਪਤਾ ਲੱਗੇ ਕਿ ਉਹਨਾਂ ਦੇ ਘਰੇ ਹੀ ਰਹੇ ਹੋ ਘਰੋ ਹੀ ਸ਼ੱਕ ਮੈਨੂੰ ਆ ਗਏ ਪਰਵਾਹ ਤੇ ਪੂਰੀ ਆਪਣੇ ਹੈਗੀ ਸੀ ਅੱਛਾ ਜੀ ਹਾਂ ਉਹ ਮੈਂ ਟੱਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਜੀ ਮੈਂ ਉੱਥੇ ਜਾ ਕੇ ਕੱਢੀਆਂ ਇੰਨਾ ਟਾਈਮ ਲੱਗੂਗਾ ਇਸੇ ਡੱਡੂ ਬੁੱਢੀ ਦਾ ਕੋਈ ਪਤਾ ਨਹੀਂ ਜਾਂਦਾ ਤੇ ਜਦ ਸਾਡੀ ਰਾਤ ਪਟਾ ਲੀਏ ਤੇ ਹੱਸ ਕੇ ਕੀ ਬੰਕਰ ਗਏ ਮੰਗਦਾ ਮੈਂ ਤਾਂ ਅੱਜ ਅਭੀ ਮੈਂ ਤਾਂ ਰੋਲਿਆ ਹੋਇਆ ਹੈ ਇਹਦਾ ਅੱਜ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਤਰ੍ਹਾਂ ਦਾ ਇਨਸਾਫ ਹੋਣਾ ਇਨਸਾਫ ਮੈਨੂੰ ਮਿਲੇ ਬੱਚੇ ਵੀ ਨੇ ਪਰਿਵਾਰ ਉਹ ਜਿਹੜਾ ਅਸਲੀ ਬੰਦਾ ਜਿਹਦੇ ਘਰ ਹੋਇਆ ਉਹ ਵੀ ਕੱਪੇ ਹਰ ਦਿਨ ਦਾ ਦਿਨ ਹਾਂ